ਅਸਲਕਾ ਕਿੰਨੇ ਲੋਕਾਂ ਦੀ ਜਿਹੜੀ ਜਾਨ ਤੁਸੀਂ ਬਚਾ ਚੁੱਕੇ ਆ ਕਾਫੀ ਦੁਨੀਆ ਮਤਲਬ ਤੰਗ ਹੋ ਕੇ ਜਿੱਦਾਂ ਛਾਲ ਮਾਰ ਦਿੰਦੀ ਆ ਉੱਪਰ ਪੋਲ ਦੇ ਜਿੱਦਾਂ ਡੁੱਬਦੇ ਆ ਕਾਫੀ ਬੰਦਿਆਂ ਨੂੰ ਬਚਾਇਆ ਹੈਗਾ ਆ ਅਸੀਂ ਆਪਣੀ ਜਾਨ ਵੀ ਮਤਲਬ ਦਾਤੇ ਲਾ ਕੇ ਮਤਲਬ ਉਹਨਾਂ ਦੀ ਜਾਨ ਬਚਾਣੇ ਹੈਗੇ ਆ 50 60 100 ਬੰਦਿਆਂ ਤੱਕਰ ਬਚਾ ਚੁੱਕੇ ਆ ਹਾਂਜੀ ਅਸੀਂ 25 30 ਫੁੱਟ 40 ਫੁੱਟ ਤਿੱਕਰ ਦੂੰਗੇ ਪਾਣੀ ਦੇ ਵਿੱਚ ਮਤਲਬ ਚਲਜੀ ਦਾ 50 ਫੁੱਟ ਤਿੱਕਰ ਵੀ ਹੈਗੇ ਆ ਸਾਡੇ ਨਾਲ ਗਰੁੱਪ ਦੇ ਮੁੰਡੇ ਜਿਹੜੇ 50 ਫੁੱਟ ਤਿੱਕਰ ਜਾਂਦੇ ਹੈਗੇ ਆ ਤੇ ਭਾਜੀ ਹਮੇਸ਼ਾ ਹੀ ਅਸੀਂ ਦੇਖਦੇ ਕਿ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੇ ਜਿਹੜੇ ਜੀਵ ਨੇ ਦੇਖਣ ਨੂੰ ਮਿਲਦੇ ਜਾਨਵਰ ਵੀ ਹੁੰਦੇ ਡਰ ਲੱਗਦਾ ਵੀ ਕਿਤਨੇ ਕਿਤੇ ਕੋਈ ਮਗਰਮਚ ਹੋ ਗਿਆ ਜਾਂ ਕੋਈ ਵੱਡਾ ਜਾਨਵਰ ਨਾ ਆ ਗਿਆ ਜਾਂ ਫਿਰ ਪਾਣੀ ਦੇ ਸੱਪ ਵੀ ਹੁੰਦੇ ਨੇ ਆਹ ਹੋ ਜਾਂਦਾ ਜੀ ਕਈ ਵੇਲੇ ਆ ਜਾਂਦੇ ਚਿੰਬੜ ਜਾਂਦੇ ਜਾਂ ਸੱਪ ਵੀ ਚਿੰਬੜ ਜਾਂਦੇ ਕਈ ਵੇਲੇ ਮੱਛੀਆਂ ਵੀ ਵੱਡੀਆਂ ਵੱਡੀਆਂ ਹੋ ਜਾਂਦੀਆਂ ਆ ਜਦੋਂ ਅਮ ਡਾ ਲੱਗਦਾ ਹੈਗਾ ਪੈ ਜਾਂਦੀਆਂ ਬੰਦੇ ਨੂੰ ਵੀ ਪੈ ਜਾਂਦੀਆਂ ਕੱਛੂ ਪੈ ਜਾਂਦੇ ਆ ਜੀ ਵਿੱਚ ਡਰ ਤਾਂ ਹੈਗਾ ਕਈ ਵਲੇ ਦਾ ਮਤਲਬ ਮਗਰਮੱਛ ਵੀ ਆ ਚੁੱਕੇ ਆਰੇ ਵਿੱਚ ਕਈ ਵਾਰੀ ਹੁੰਦਾ ਹੈ ਕਿ ਬੰਦੇ ਨੂੰ ਦੇਖ ਕੇ ਡਰ ਜਾਂਦੇ ਹੋਣ ਜਾਂ ਫਿਰ ਤੁਸੀਂ ਕਿਸੇ ਨੂੰ ਬਚਾ ਰਹੇ ਹੋ ਫਿਰ ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪ ਵੀ ਡੁੱਬ ਰਹੇ ਹੋ ਹਾਂ ਹੋ ਜਾਂਦਾ ਜੀ ਕਈ ਵਲੇ ਆਪਣੀ ਵੀ ਮੌਤ ਨੂੰ ਦੇਣੇ ਪੈਂਦਾ ਜੀ ਇੱਦਾਂ ਮਤਲਬ ਬਚਾਣੇ ਬੰਦਾ ਕਈ ਸੱਪ ਜੀ ਰੀਲੇ ਵੀ ਹੁੰਦੀਆਂ ਕਈ ਖਤਰਨਾਕ ਜਾਨਵਰ ਕਈ ਕੱਚ ਕੁੱਚ ਵੀ ਬਹੁਤ ਖਤਰਨਾਕ ਚੀਜ਼ਾਂ ਆ ਜੀ ਜਿੱਦਾਂ ਦਰਗਤ ਹੋ ਗਿਆ ਕਈ ਤਰ੍ਹਾਂ ਦੇ ਜਾਜੂਲ ਵਿੱਚ ਵਿੱਚ ਇਹ ਲੋਹੇ ਦੇ ਯਾਰ ਨੂੰ ਖਤਰਾ ਤੇ ਹੈਗਾ ਪਰ ਕੀ ਕਰੀਏ ਸਾਡੀ ਹੁਣ ਇਹੀ ਕੰਮ ਆ ਜੀ ਸਿਗਰੋ ਕਿ ਜਿਵੇਂ ਕੋਤੋਕੋਰੀ ਕਰਦੇ ਤੁਹਾਨੂੰ ਇਸ ਚੀਜ਼ ਤੇ ਕੋਈ ਪੈਸੇ ਵਗੈਰਾ ਮਿਲਦਾ ਨਹੀਂ ਜੀ ਫੇਰ ਘਰ ਦਾ ਖਰਚਾ ਕਿੱਦਾਂ ਚੱਲਦਾ ਘਰ ਦਾ ਖਰਚਾ ਇਦਾਂ ਹੀ ਆ ਮਾੜਾ ਮੋਟਾ ਹੈ ਨੱਟ ਭਜਾਈ ਜਿੱਦਾਂ ਮਤਲਬ ਆਪਣਾ ਕੰਮ ਮੱਛੀ ਮੱਛੀ ਦਾ ਮਾੜਾ ਮੋਟਾ ਚੱਲਦਾ ਜਿੱਦਾਂ ਭਾਂਣ ਪੂਣ ਜਿੱਦਾਂ ਕੋਈ ਵੇਲੇ ਚਾਂਦੀ ਚੁੰਦੀ ਵੀ ਲੱਭ ਜਾਂਦੀ ਮਾੜੀ ਮੋਟੀ ਖਰਚਾ ਬਾਣੀ ਬਣ ਜਾਂਦਾ ਰੱਬ ਦੀ ਦਿਆਨ ਹੂੰ ਉਹਦੇ ਕਰਕੇ ਆ ਜੀ ਗਵਰਨਮੈਂਟ ਦੇ ਸਾਨੂੰ ਕੁਛ ਨਹੀਂ ਦਿੰਦੀ ਹੈਗੀ ਜੀ ਦ ਸਿਟੀ ਹੈਡਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਨੇ ਹਮਲਿਕ ਸਵਾਗਤ ਕਰਦੀਆਂ ਜੱਸੀ ਸਤਲੂਜ ਘੰਡੇ ਉੱਤੇ ਮੌਜੂਦ ਆ ਜਿੱਤੇ ਕਿ ਸਾਡੇ ਨਾਲ ਗੋਤਾਖੋਰ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜਦੋਂ ਗੋਤਾਖੂਰੀ ਕਰਦੇ ਕਿੰਨਾ ਕੁ ਡਰ ਲੱਗਦਾ ਹੈ ਜਾਂ ਫਿਰ ਕਿ ਵੀ ਕਦੇ ਇਦਾਂ ਦਾ ਹੋਇਆ ਕਿ ਆਪਣੀ ਜਾਨ ਦੂਜੇ ਦੀ ਜਾਨ ਬਚਾਉਂਦੇ ਹੋ ਆਪਣੀ ਜਾਨ ਦੀ ਕਿਤਨੇ ਕਿਤੇ ਕੁਰਬਾਨੀ ਵੀ ਦੇਣੀ ਪੈਂਦੀ ਹੈ ਬਾਈ ਗੋਤਾਖੂਰੀ ਦੀ ਆਪਾਂ ਗੱਲ ਕਰੇ ਕਿੰਨੇ ਟਾਈਮ ਹੋ ਗਿਆ ਤੁਸਾਨੂੰ ਗੋਤਾਖੂਰੀ ਕਰਦੇ 25 ਸਾਲ ਹੋ ਚੁੱਕੇ ਆ ਜੀ 25 ਸਾਲ ਤੇ ਉਮਰ ਕਿੰਨੀ ਆ ਤੁਹਾਨੂੰ ਉਮਰ ਮੇਰੀ 40 ਸਾਲ ਦੀ 40 ਸਾਲ ਦੀ ਤੇ ਇਹ ਜਿਹੜੀ ਗੋ ਦੇ ਬਜ਼ੁਰਗ ਸਾਡੇ ਦਾਦਾ ਜੀ ਸਾਡੇ ਡੈਡੀ ਜੀ ਮਤਲਬ ਇਹੀ ਕੰਮ ਕਰਦੇ ਉਹਨਾਂ ਨੂੰ ਦੇਖਿਆ ਸੀ ਵੀ ਇਹਨਾਂ ਦੇ ਨਾਲ ਇਹੀ ਕੰਮ ਕੀਤਾ ਜੀ ਅੱਛਾ ਤੇ ਅੱਜ ਤੱਕ ਕਿੰਨੇ ਲੋਕਾਂ ਦੀ ਜਿਹੜੀ ਜਾਨ ਤੁਸੀਂ ਬਚਾ ਚੁੱਕੇ ਆ ਤੇ ਕਿੰਨੇ ਲੋਕਾਂ ਨੂੰ ਦੇਖ ਚੁੱਕੇ ਹੋ ਕਿ ਹਾਂ ਆਪਾਂ ਪਾਣੀ ਦੇ ਵਿੱਚ ਦੇਖਦੇ ਕਿਸੇ ਨੇ ਸੁਸਾਈਡ ਕਰ ਲਈਏ ਕਿਸੇ ਨੇ ਕੋਈ ਮਰ ਗਿਆ ਕਿਸ ਤਰੀਕੇ ਦਾ ਕਾਫੀ ਦੁਨੀਆ ਮਤਲਬ ਤੰਗ ਹੋ ਕੇ ਜਿੱਦਾਂ ਛਾਲ ਮਾਰ ਦਿੰਦੀ ਹੈ ਉੱਪਰ ਪੋਲ ਤੇ ਜਿੱਦਾਂ ਡੁੱਬਦੇ ਹੋਏ ਕਾਫੀ ਬੰਦਿਆਂ ਨੂੰ ਬਚਾਇਆ ਹੈਗਾ ਆ ਅਸੀਂ ਆਪਣੀ ਜਾਨ ਵੀ ਮਤਲਬ ਦਾਤੇ ਲਾ ਕੇ ਮਤਲਬ ਉਹਨਾਂ ਦੀ ਜਾਨ ਬਚਾਣੇ ਹੈਗੇ ਆ ਤੇ ਕਾਫੀ ਦੁਨੀਆ ਤੰਗ ਆਉਣ ਕੀ ਕਰੀਏ ਜੀ ਕਹਿੰਨੇ ਆ ਤੇ ਨਹੀਂ ਹਟਦੇ ਹੈਗੇ ਅਸ ਤੱਕ ਵੈਸੇ ਭਾਜੀ ਕਿੰਨੇ ਲੋਕਾਂ ਨੂੰ ਤੁਸੀਂ ਬਚਾ ਚੁੱਕੇ ਹੋ ਕਾਫੀ ਬਚਾ ਚੁੱਕੇ ਜੀ ਜਿੱਦਾਂ ਮਤਲਬ 50 60 100 ਬੰਦੇ ਆ ਤੇ ਕਰ ਬਿਚਾ ਚੁੱਕੇ ਆ 500 ਹਾਂਜੀ ਅਜਾ ਭਾਜੀ ਜਦੋਂ ਛੋਟੇ ਛੋਟੇ ਬੱਚੇ ਆਪਾਂ ਦੇਖਦੇ ਆ ਨਾ ਹੋਂ ਹੁੰਦੇ ਗਰਮੀ ਦਾ ਟਾਈਮ ਆ ਮੋਸਟਲੀ ਦੇਖਣ ਨੂੰ ਮਿਲਦਾ ਕਿ ਨਿਆ ਨਿਆਰੇ ਦੇ ਵਿੱਚ ਆ ਰਹੇ ਨੇ ਕਿੱਦਾਂ ਉਹ ਡੁੱਬਦੇ ਨੇ ਕੀ ਕਾਰਨ ਬੰਦਾ ਉਹਨਾਂ ਦੇ ਜਿਵੇਂ ਉਹ ਡੁੱਬ ਜਾਂਦੇ ਨੇ ਜੋ ਮਤਲਬ ਰੋਕੀਦਾ ਸੀ ਨਾ ਨਾਲਿਆਂ ਨੂੰ ਕਾਫੀ ਬੰਦਿਆਂ ਨੂੰ ਰੋਕੀਦਾ ਜੀ ਨਹੀਂ ਰੁਕਦੇ ਹੈਗੇ ਫਿਰ ਤੁਹਾਨੂੰ ਪਤਾ ਵੀ ਆਪਾਂ ਨਹੀਂ ਕਹਿ ਸਕਦੇ ਆ ਕਿ ਲੜਦੇ ਹੈਗੇ ਆ ਤਾਂ ਕਰਕੇ ਸਾਡੀਆਂ ਅੱਖਾਂ ਸਾਹਮਣੇ ਦੁੱਧ ਦਾ ਕੋਈ ਚਾਂਸ ਨਹੀਂ ਇਦਾਂ ਦਾ ਹੁੰਦਾ ਜਿੱਦਾਂ ਬਾਹਰ ਅੰਦਰ ਦੂਰ ਜਾ ਕੇ ਨੇੜੇ ਉੱਥੇ ਜਾ ਕੇ ਕਈ ਬੰਦੇ ਨਹਾਣ ਆਂਦੇ ਆ ਅਦਵਾਰੀ ਜਿੱਦਾ ਛੁੱਟੀ ਹੁੰਦੀ ਆ ਨਾਂਦੇ ਹੋਏ ਕਈ ਬੰਦੇ ਡੁੰਗੇ ਪਾਣੀ ਵਿੱਚ ਵੜ ਜਾਂਦੇ ਹੈਗੇ ਤਾਂ ਨਹੀਂ ਨਿਕਲ ਸਕਦੇ ਆ ਫਿਰ ਉਹ ਥੱਲੇ ਹੀ ਬਹਾ ਦੁੱਬ ਜਾਂਦੇ ਆ ਜੀ ਤੇ ਅੱਜ ਇੱਕ ਸਭ ਤੋਂ ਜ਼ਿਆਦਾ ਗਹਿਰਾਈ ਵਾਲਾ ਪਾਣੀ ਕਿਹੜਾ ਹੈ ਇਤਿਹਾਸ ਤੋਂ ਅੱਜ ਤੱਕ ਕਿਹੜੀ ਮਤਲਬ ਗਹਿਰਾਈ ਤੱਕ ਤੁਸੀਂ ਅਗੋਤਕੋਰੀ ਕੀਤੀ 25 30 ਫੁੱਟ 40 ਫੁੱਟ ਿੱਕਰ ਦੂੰਗੇ ਪਾਣੀ ਦੇ ਵਿੱਚ ਮਤਲਬ ਚਲਜੀ ਦਾ 50 ਫੁੱਟ ਿੱਕਰ ਵੀ ਹੈਗੇ ਆ ਸਾਡੇ ਨਾਲ ਗਰੁੱਪ ਦੇ ਮੁੰਡੇ ਜਿਹੜੇ 50 ਫੁੱਟ ਿੱਕਰ ਜਾਂਦੇ ਹੈਗੇ ਆ ਪਰ ਇਹਦੇ ਪਾਣੀ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਡੂੰਗਾ ਹੋ ਜਾਂਦਾ ਤੇ ਕਦੋਂ ਛੋਟਾ ਹੋ ਜਾਂਦਾ ਜਾਂ ਰੇਤਾ ਖੁਰ ਜਾਂਦਾ ਜਾਂ ਟੋਏ ਬਣ ਜਾਂਦੇ ਅੱਜ ਪਾਜੀ ਕਦੇ ਇਦਾਂ ਹੋਇਆ ਕਿ ਤੁਸੀਂ ਮਤਲਬ ਕਿਸੇ ਨੂੰ ਬਚਾਣ ਗਏ ਹੋ ਲੇਕਿਨ ਜਿਹੜਾ ਸਾਹਮਣੇ ਵਾਲਾ ਬੰਦਾ ਉਹ ਤਾਂ ਪੂਰਾ ਡੈੱਡ ਹੈ ਤੇ ਤੁਸੀਂ ਉਹਨੂੰ ਬਚਾਉਂਦੇ-ਬਚਾਉਂਦੇ ਤੁਹਾਨੂੰ ਆਪ ਵੀ ਮਤਲਬ ਡੁੱਬਣ ਲੱਗ ਗਏ ਹੋ ਕੁਝ ਇਦਾਂ ਤਾਂ ਹੋਇਆ ਨਹੀਂ ਨਹੀਂ ਇਦਾਂ ਦਾ ਮਤਲਬ ਕਦੀ ਨਹੀਂ ਮਤਲਬ ਇਦਾਂ ਉਹਦੇ ਚ ਲਿਆਈ ਦਾ ਫੜ ਕੇ ਮਤਲਬ ਆਪਣੇ ਹਿਸਾਬ ਦੇ ਨਾਲ ਕਈ ਚਾਂਸ ਹੁੰਦੇ ਆ ਮਤਲਬ ਕਿਉਂਕਿ ਮਰਨ ਵਾਲੇ ਹਰ ਕੋਈ ਬਚਣਾ ਚਾਹੁੰਦਾ ਹੈ ਉਹਨੂੰ ਫੜਨ ਨੂੰ ਕੋਸ਼ਿਸ਼ ਕਰਦਾ ਵੀ ਮੈਂ ਬਚ ਜਾਵਾਂ ਜੀ ਤੇ ਤੁਸੀਂ ਪਾਣੀ ਦੇ ਵਿੱਚ ਕਿੰਨੇ ਟਾਈਮ ਤੱਕ ਜਿਹੜਾ ਰਹਿ ਲੈਨੇ ਹੋ ਪਾਣੀ ਦੇ ਵਿੱਚ ਮਤਲਬ ਜਿੱਦਾਂ ਦੇ ਸਾਡੇ ਅਣਜਾਣ ਦੇ ਟਾਈਮ ਹੁੰਦਾ ਜਿੱਦਾਂ 1 ਮਿੰਟ 1.5 ਮਿੰਟ ਤੱਕ ਥੱਲੇ ਰਹਿ ਜੀਦਾ ਹੈ ਉਸ ਤੋਂ ਬਾਅਦ ਉੱਪਰ ਪਰਦੇਸੇ ਕਾफी ਦੂਰ ਤੱਕ ਨਿਕਲ ਜੀਦਾ ਹੈ। ਅੱਛਾ ਤੇ ਭਾਜੀ ਹਮੇਸ਼ਾ ਹੀ ਅਸੀਂ ਦੇਖਦੇ ਹਾਂ ਕਿ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੇ ਜਿਹੜੇ ਜੀਵ ਨੇ ਦੇਖਣ ਨੂੰ ਮਿਲਦੇ ਜਾਨਵਰ ਵੀ ਹੁੰਦੇ ਹੈ ਡਰ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਮਗਰਮਛ ਹੋ ਗਿਆ ਜਾਂ ਕੋਈ ਵੱਡਾ ਜਾਨਵਰ ਨਾ ਆ ਗਿਆ ਜਾਂ ਫਿਰ ਪਾਣੀ ਦੇ ਸੱਪ ਵੀ ਹੁੰਦੇ ਨੇ। ਆਹ ਹੋ ਜਾਂਦਾ ਜੀ ਕਈ ਵੇਲੇ ਆ ਜਾਂਦੇ ਆ ਚਿੰਬੜ ਜਾਂਦੇ ਜਾਂ ਸੱਪ ਵੀ ਚਿੰਬੜ ਜਾਂਦੇ ਕਈ ਵੇਲੇ ਮੱਛੀਆਂ ਵੀ ਵੱਡੀਆਂ ਵੱਡੀਆਂ ਹੋ ਜਾਂਦੀਆਂ ਆ ਜਿੱਦਾਂ ਮੈਂ ਡਰ ਲ ਡਰਤੇ ਹੈਗਾ ਕਿ ਕਿਬਲੇ ਦਾ ਮਤਲਬ ਮਗਰਮਛ ਵੀ ਆ ਚੁੱਕੇ ਰਹੇ ਵਿੱਚ ਜਦੋਂ ਹਾਰ ਆਉਂਦੇ 7ਵੇਂ ਮਹੀਨੇ ਦੇ ਵਿੱਚ ਬਾਰਸ਼ਾਂ ਪੂਰਸ਼ਾਂ ਦਾ ਪਾਣੀ ਆਂਦਾ ਹੈ ਆ ਤੇ ਉਹਦੇ ਕਰਕੇ ਕਈ ਮਗਰਮਛ ਵੀ ਆ ਜਾਂਦੇ ਆ ਰਹੇ ਅਜੀ ਤੁਹਾਡੇ ਤੇ ਕਦੇ ਕਿਸੇ ਨੇ ਵਾਰ ਕੀਤਾ ਹੈ ਵਾਰ ਕੀਤਾ ਸੀ ਸਿਗਾ ਇੱਕ ਦੋ ਵਾਰੀ ਮੱਛੀਆਂ ਨੇ ਕੀਤਾ ਹੈਗਾ ਮਤਲਬ ਮੱਛੀਆਂ ਨੇ ਕੱਟਿਆ ਹੈਗਾ ਆ ਮੱਛੀਆਂ ਨੇ ਕੱਟਿਆ ਹੈਗਾ ਤੇ ਕਿੰਨੇ ਕ ਡਰ ਲੱਗਦਾ ਕਈ ਵਾਰੀ ਲੱਗਦਾ ਹੈ ਡਰ ਲੱਗਦਾ ਤੁਸੀਂ ਵੀ ਮਤਲਬ ਪਾਣੀ ਦੇ ਵਿੱਚ ਜਾ ਰਹੇ ਕਿਉਂਕਿ ਪਾਣੀ ਦੇ ਵਿੱਚ ਜਾਣਾ ਕੋਈ ਫੋਕੀ ਗੱਲ ਨਹੀਂ ਹੈਗੀ ਬਹੁਤ ਮਤਲਬ ਔਖਾ ਲੱਗਦਾ ਡਰ ਲੱਗਦਾ ਕਈ ਵਾਰੀ ਪਹਿਲਾਂ ਪਹਿਲਾਂ ਡਰ ਲੱਗਦਾ ਸੀ ਹੁਣ ਤੇ ਡਰ ਲੱਗਦਾ ਨਹੀਂ ਜੀ ਬਹੁਤ ਚਿਰ ਤੋਂ ਹੋ ਗਏ ਤਾਂ ਕਰਕੇ ਵੀ ਸਾਡਾ ਤੇ ਹੁਣ ਇਹਨਾਂ ਲਗਣੀ ਹੋ ਗਿਆ ਹੈ ਇਹਦੇ ਵਿੱਚ ਚੀਰਾਣਾ ਮਤਲਬ ਸਿੰਦ ਕਰਦੇ ਨੇ ਤੇ ਭਾਜੀ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪਾਣੀ ਦੇ ਵਿੱਚ ਜ ਤੁਸੀਂ ਕਿਹਾ ਵੀ ਮੱਛਲੀਆਂ ਵੀ ਜਿਵੇਂ ਤੁਹਾਨੂੰ ਡੰਗ ਲੈਂਦੀਆਂ ਜਾਂ ਫਿਰ ਹੋਰ ਵੀ ਪਾਣੀ ਵਾਲੇ ਸੱਪ ਵੀ ਹੁੰਦੇ ਆ ਕਈ ਵਾਰੀ ਹੁੰਦਾ ਹੈ ਕਿ ਬੰਦੇ ਨੂੰ ਦੇਖ ਕੇ ਡਰ ਜਾਂਦੇ ਹੁਣ ਜਾਂ ਫਿਰ ਤੁਸੀਂ ਕਿਸੇ ਨੂੰ ਬਚਾ ਰਹੇ ਹੋ ਫਿਰ ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪ ਵੀ ਡੁੱਬ ਰਹੇ ਹੋ ਹਾਂ ਹੋ ਜਾਂਦਾ ਜੀ ਕਈ ਵਲੇ ਆਪਣੀ ਵੀ ਮੌਤ ਨੂੰ ਦੇਣੇ ਪੈਂਦਾ ਜੀ ਇੱਦਾਂ ਮਤਲਬ ਬਚਾਣੇ ਬੰਦਾ ਕਿ ਸੱਪ ਜੀ ਰੀਲੇ ਵੀ ਹੁੰਦੇ ਖਤਨਾਕ ਜਾਨਵਰ ਕਈ ਕੱਚ ਕੁਛ ਵੀ ਬਹੁਤ ਖਤਨਾਕ ਚੀਜ਼ਾਂ ਹੈ ਜੀ ਜਿੱਦਾਂ ਦਰਗਤ ਹੋ ਗਿਆ ਕਈ ਤਰ੍ਹਾਂ ਦੇ ਜਾਲ ਜੂਲ ਵਿੱਚ ਵਿੱਚ ਇਹ ਲੋਹੇ ਦੇ ਜਾਨ ਨੂੰ ਖਤਰਾ ਤੇ ਹੈਗਾ ਪਰ ਕੀ ਕਰੀਏ ਸਾਡੀ ਹੁਣ ਇਹੀ ਕੰਮ ਆ ਜੀ ਸਭ ਤੋਂ ਜ਼ਿਆਦਾ ਪਾਣੀ ਦੇ ਵਿੱਚ ਜੇ ਆਪਾਂ ਕਹੀਏ ਕਿ ਸਭ ਤੋਂ ਜ਼ਿਆਦਾ ਕਿਸ ਕਿਹੜੇ ਟਾਈਮ ਆ ਜਿਹਦੇ ਵਿੱਚ ਦੇਖਿਆ ਜਾਂਦਾ ਬੰਦੇ ਸਭ ਤੋਂ ਜ਼ਿਆਦਾ ਡੁੱਬ ਰਹੇ ਨੇ ਗਰਮੀਆਂ ਦੇ ਟਾਈਮ ਦੇ ਵਿੱਚ ਜਾਂ ਫਿਰ ਕਿਤੇ ਹੋਰ ਹਾਂਜੀ ਗਰਮੀਆਂ ਦੇ ਟਾਈਮ ਦੇ ਵਿੱਚ ਛੁੱਟੀਆਂ ਦੇ ਵਿੱਚ ਜਿੱਦਾਂ ਛੁੱਟੀਆਂ ਹੁੰਦੀਆਂ ਸਕੂਲ ਦੇ ਬੱਚਿਆਂ ਨੂੰ ਆ 6ਵੇਂ 7ਵੇਂ ਮਹੀਨੇ ਦੇ ਵਿੱਚ ਇਹਦੇ ਵਿੱਚ ਗਰਮੀ ਹੁੰਦੀ ਜ਼ਿਆਦੀ ਲੋਕੀ ਬਹੁਤ ਬਹੁਤ ਦੂਰੋਂ ਆਂਦੇ ਫੇ ਗਰੁੱਪ ਬਣਾ ਕੇ ਨਾਣ ਲਈ ਉਹਨਾਂ ਨੂੰ ਰੋਕੀ ਤਾਂ ਨਹੀਂ ਰੁਕਦੇ ਹੈਗੇ ਜੀ ਫੇ ਲੜਦੇ ਹੈਗੇ ਤੇ ਫੇ ਹੁਣ ਕਹੀ ਨਹੀਂ ਕਹਿ ਸਕਦੇ ਆਪਾਂ ਕਿਸੇ ਨੂੰ ਤਾਂ ਕਰਕੇ ਤੇ ਭਾਜੀ ਕੋਈ ਮੈਸੇਜ ਦੇਣਾ ਚਾਹੋਗੇ ਕੁਝ ਕਹਿਣਾ ਚਾਹੋਗੇ ਮੈਸੇਜ ਕੀ ਹੈ ਸਾਡੀ ਗਵਰਨਮੈਂਟਾਂ ਲੋ ਇਹੀ ਹੈ ਵੀ ਸਾਡੇ ਇੱਕ ਤਾਂ ਗੋਤਾ ਫੋਰ ਮੁੰਡੇ ਹੈਗੇ ਸਾਡੇ ਨੌਜਵਾਨ ਇਹਨਾਂ ਦਾ ਮਾੜਾ ਮੋਟਾ ਸੋਚਿਆ ਜਾਵੇ ਜੇ ਤਾਂ ਕੋਈ ਬੰਦਾ ਡੁੱਬਦਾ ਹੈਗਾ ਜੀ ਫ੍ਰੀ ਮਤਲਬ ਹੋਰਾਂ ਮਤਲਬ ਕੱਢਾਂਗੇ ਤਾਂ ਕਰਕੇ ਸਾਨੂੰ ਕੋਈ ਗਵਰਨਮੈਂਟ ਦਿੰਦੀ ਨਹੀਂ ਹੈ ਕਿ ਤਾਂ ਕਰਕੇ ਉਹਦੇ ਕਰਕੇ ਅਸੀਂ ਵੀ ਸਾਨੂੰ ਉਹਦੇ ਘਰ ਦੇ ਹੀ ਦਿੰਦੇ ਹੈਗੇ ਜਿਨ੍ਹਾਂ ਦੇ ਨਾਲ ਕਾਂਡ ਹੋ ਜਾਂਦਾ ਮ ਜੇ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਕੋਤੋ ਖੋਰੀ ਕਰਦੇ ਹੋ ਤੁਹਾਨੂੰ ਇਸ ਚੀਜ਼ ਤੇ ਕੋਈ ਪੈਸੇ ਵਗੈਰਾ ਮਿਲਦਾ ਹੈ ਨਹੀਂ ਜੀ ਫਿਰ ਘਰ ਦਾ ਖਰਚਾ ਕਿੱਦਾਂ ਚੱਲਦਾ ਘਰ ਦਾ ਖਰਚਾ ਇਦਾਂ ਹੀ ਆ ਮਾੜਾ ਮੋਟਾ ਹੈ ਨੱਟ ਭਜਾਈ ਜਿੱਦਾਂ ਮਤਲਬ ਆਪਣਾ ਕੰਮ ਕੋ ਮੱਛੀ ਮੱਛੀ ਦਾ ਮਾੜਾ ਮੋਟਾ ਚੱਲਦਾ ਜੀ ਹਾਂ ਉਹਦੇ ਕਰਕੇ ਮਨ ਵਿੱਚ ਪਾਣੀ ਦੇ ਵਿੱਚ ਆਪਾਂ ਦੇਖਦੇ ਆ ਕਿ ਲੋਕੀ ਜਿਹੜੇ ਨੇ ਕਈ ਲੋਕੀ ਮਤਲਬ ਕਿ ਪੈਸੇ ਸੁੱਟਦੇ ਨੇ ਕੋਈ ਸੋਨਾ ਸੁੱਟਦੇ ਨੇ ਕੋਈ ਕਿਤੇ ਕੁਝ ਇਦਾਂ ਤੇ ਚੀਜ਼ਾਂ ਹੁੰਦਾ ਕੀ ਵੇਲੇ ਉਹੀ ਗੱਲ ਵੀ ਇਹਦੇ ਕਰਕੇ ਪੈਸੇ ਬੁਸੇ ਜਿੱਦਾਂ ਭਾਂਣ ਪੂਣ ਜਿੱਦਾਂ ਕੋਈ ਵੇਲੇ ਚਾਂਦੀ ਚੁੰਦੀ ਵੀ ਲੱਭ ਜਾਂਦੀ ਉਦੋਂ ਕਰਕੇ ਆ ਜੀ گورਨਮੈਂਟ ਦੇ ਸਾਨੂੰ ਕੁਝ ਨਹੀਂ ਦਿੰਦੀ ਹੈਗੀ ਜੀ ਸਾਡੇ گورਨਮੈਂਟ ਨੂੰ ਤੁਹਾਡੇ ਲਈ ਵੀ ਕੁਝ ਕਰਨਾ ਚਾਹੀਦਾ ਹੈ ਹਾਂ ਜੀ ਹਾਂ ਕਰਨੇ ਚਾਹੀਦਾ ਬਾਕੀ ਉਹਨਾਂ ਦੀ ਹੁਣ ਸਲਾਹ ਹੈ ਜੀ ਬਾਕੀ ਦੇਖੋ ਜਿੱਥੇ ਅਸੀਂ ਕਹਿੰਦੇ ਆ ਤੇ ਚਲ ਜੀਦਾ ਉਹਨਾਂ ਦੇ ਨਾਲ ਹੀ ਪਰ ਸਾਨੂੰ ਉਹਨਾਂ ਦੇ ਘਰ ਦੇ ਪੈਸੇ ਦਿੰਦੇ ਜਿਨ੍ਹਾਂ ਦਾ ਵਿਚਾਰਿਆਂ ਦਾ ਕੋਈ ਬੱਚਾ ਡੁੱਬਿਆ ਹੁੰਦਾ ਆ ਕਢਾਣ ਲਈ ਜੇ ਸਾਨੂੰ گورਨਮੈਂਟ ਕੁਝ ਵੀ ਤਨਖਾਹ ਦੇਵੇ ਅਸੀਂ ਉਹਨਾਂ ਤੋਂ ਕੋਈ ਪੈਸਾ ਨਹੀਂ ਲਵਾਂਗੇ ਕਿ ਕਿੰਨੇ ਲੋਕ ਕਿਉਂ ਜਿਹੜੇ ਤੁਸੀਂ ਮਤਲਬ ਕਿ ਟੀਮ ਵਰਕ ਕਰਦੇ ਹੋ ਟੀਮ ਦੇ ਵਿੱਚ ਮਿਲ ਕੇ ਕੰਮ ਕਰਦੇ ਆਟਮ 15 20 ਮੁੰਡੇ ਹੈਗੇ ਸਾਡੇ ਨਾਲ ਜੀ ਆਣ ਗਰੁੱਪ ਉਹ ਵਧੀਆ 20 ਮੁੰਡਿਆ ਦਾ ਹੈਗਾ ਜੀ ਅੱਛਾ 20 ਮੁੰਡੇ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਦੇ ਵਿੱਚ ਜਿਹੜਾ ਗੋਤੇ ਖੋਰੀ ਸਟਾਰਟ ਹੋ ਜਾਂਦੀ ਹੈ ਗੋਤਾ ਖੋਰੀ ਜਿੱਦਾ 15 16 17 ਸਾਲ ਤੋਂ ਸ਼ੁਰੂ ਹੋ ਜਾਂਦੀ ਆ ਵਿੱਚ ਹੈਗੇ ਮੁੰਡੇ 10 ਸਾਲ ਵੀ ਸਿੱਖੇ ਕੋਈ 5 ਸਾਲ ਕੋਈ 3 ਸਾਲ ਕੋਈ 15 ਸਾਲ ਕਿੱਦਾਂ 20 ਸਾਲ ਕਈਆਂ ਨੂੰ ਇਦਾਂ ਹੋ ਗਿਆ ਸਾਡੇ ਨਾਲ ਹੀ ਕੋਈ ਛੋਟੇ ਨਿਆਣੇ ਆਪਣੇ ਬੱਚੇ ਤਿਆਰ ਕਰਦੇ ਹੈਗੇ ਅਸੀਂ ਤ ਸਾਰੀ ਗੱਲਬਾਤ ਜਿਹੜੀ ਕਰ ਲਈਏ ਜੇ ਗੱਲ ਕੀਤੀ ਜਾਵੇ ਗੁੱਤਖੋਰੀਆਂ ਦੀ ਬਹੁਤ ਜ਼ਿਆਦਾ ਲੋਕਾਂ ਦੀ ਇਹਨਾਂ ਨੇ ਜਿਹੜੀ ਜਾਨ ਬਚਾਈਏ ਤੁਹਾਡੀ ਕੀ رائے ਹੈ ਆਪਣੀ رائے ਜਿਹੜੀ ਹੈ ਸਾਨੂੰ ਕਮੈਂਟ ਸੈਕਸ਼ਨ ਵਿੱਚ ਜਰੂਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਦਾ ਸਿਟੀ ਹੈਡਲਾਈਨਸ ਮੈਂ ਨਹੀਂ ਹਮਲਿਕ ਕੈਮਰਾ ਪਰਸਨ ਪ੍ਰਿੰਸ ਕੁਮਾਰ